ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਦੀ ਸਿਆਸਤ ਨੂੰ ਲੈ ਕੇ ਕਿ Navjot Kaur Sidhu ਨੂੰ ਪਾਰਟੀ ਚੋਂ Suspend ਕਰ ਦਿੱਤਾ ਗਿਆ ਹੈ ਤੇ ਰਾਜਾ ਵੜਿੰਗ ਨੇ ਟਵੀਟ ਕਰਕੇ ਇਸ ਦੀ ਜਾਣਕਾਰੀ ਦਿੱਤੀ ਹੈ ਔਰ ਇੱਕ ਬਹੁਤ ਹੀ ਵੱਡਾ ਮਾਮਲਾ ਪੰਜਾਬ ਦੀ ਸਿਆਸਤ ਨਾਲ ਜੁੜਿਆ ਹੈ। ਦਰਅਸਲ 500 ਕਰੋੜ ਦਾ ਬਿਆਨ ਦੇ ਕੇ Navjot Kaur Sidhu ਵੱਲੋਂ ਇੱਕ ਸਿਆਸੀ ਹਲਚਲ ਪੈਦਾ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਜਿਹੜਾ ਹੈ ਇਸ ਬਾਬਤ ਪੰਜਾਬ ਦੀ ਰਾਜਨੀਤੀ ਗਰਮਾਈ, ਦੇਸ਼ ਭਰ ਦੇ ਵਿੱਚ ਇਸ ਬਿਆਨ ਦੀ ਜਿਹੜੀ ਹੈ ਚਰਚਾ ਹੋਈ ਕਿ ਆਖਿਰਕਾਰ ਕਾਂਗਰਸ 'ਚ 500 ਕਰੋੜ ਰੁਪਏ ਦੇ ਕੇ ਜਿਹੜੀ ਹੈ ਮੁੱਖ ਮੰਤਰੀ ਦੀ ਸੀਟ ਮਿਲਦੀ ਹੈ। ਤੇ ਉਸ ਤੋਂ ਬਾਅਦ ਅੱਜ Navjot Kaur Sidhu ਵੱਲੋਂ ਕਿਹਾ ਗਿਆ ਕਿ 5-5 ਕਰੋੜ ਰੁਪਏ ਦੇ ਕੇ ਤੇ ਐਮਐਲਏ ਤੇ ਕੌਂਸਲਰ ਦੀਆਂ ਟਿਕਟਾਂ ਮਿਲਦੀਆਂ ਨੇ। ਤੇ ਉਸ ਤੋਂ ਬਾਅਦ ਬਹੁਤ ਸਾਰੇ ਵੱਡੇ ਲੀਡਰਾਂ ਦੇ ਉੱਤੇ ਇਹ ਇਲਜ਼ਾਮ ਲੱਗੇ ਕਿ ਉਹ ਭਾਜਪਾ ਨਾਲ ਜੁੜੇ ਨੇ ਜਾਂ ਕੋਈ ਆਮ ਆਦਮੀ ਪਾਰਟੀ ਦੇ ਤਲਵੇ ਤੱਕ ਚੱਟਦਾ ਹੈ। ਇੱਥੋਂ ਤੱਕ ਕਿ ਕਿਹਾ ਗਿਆ ਕਿ ਕੁਝ ਲੋਕ ਭਾਜਪਾ ਚੋਂ ਜਿਹੜੇ ਨੇ ਇੱਧਰ ਆਏ ਨੇ ਔਰ ਕਾਂਗਰਸ ਦੇ ਲੀਡਰਾਂ ਵੱਲੋਂ ਬਿਆਨ ਦਿੱਤਾ ਗਿਆ ਕਿ ਇਹ ਇੱਕ ਸਲੀਪਰ ਸੈੱਲ ਦੇ ਤੌਰ ਤੇ ਕੰਮ ਕਰ ਰਹੇ ਨੇ। ਲੇਕਿਨ ਉਸ ਤੋਂ ਬਾਅਦ ਜਦੋਂ ਸਾਰਾ ਵਿਵਾਦ ਛਿੜਦਾ ਹੈ ਤਾਂ ਬਹੁਤ ਹੀ ਵੱਡਾ ਐਕਸ਼ਨ ਰਾਜਾ ਵੜਿੰਗ ਵੱਲੋਂ ਲਿੱਤਾ ਗਿਆ ਹੈ। ਦਰਅਸਲ ਅਕਸਰ ਇਸ ਦੀ ਜਿਹੜੀਆਂ ਪਾਵਰਸ ਨੇ ਔਰ ਸੈਂਟਰਲ ਜਿਹੜੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੁੰਦੀ ਉਸ ਦੇ ਕੋਲ ਹੁੰਦੀ ਹੈ, ਲੇਕਿਨ ਸੈਂਟਰਲ ਲੀਡਰਸ਼ਿਪ ਦੀ ਗੱਲ ਨਾ ਸੁਣਦੇ ਹੋਏ ਸਿੱਧੇ ਤੌਰ ਦੇ ਉੱਤੇ Navjot Kaur Sidhu ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ Suspend ਕੀਤਾ ਗਿਆ ਹੈ। ਦਰਅਸਲ ਇਸ ਮਾਮਲੇ ਦੇ ਵਿੱਚ ਕਾਰਵਾਈ ਲੱਗ ਰਿਹਾ ਸੀ ਹੋਏਗੀ, ਲੇਕਿਨ ਐਡੀ ਜਲਦੀ ਹੋਏਗੀ ਇਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਸੀ ਕੀਤੀ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਬੇਧੜਕ ਹੋ ਕੇ ਆਪਣੀ ਬਿਆਨਬਾਜ਼ੀ ਕੀਤੀ ਜਾ ਰਹੀ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਜੋ ਤਰਨ ਤਾਰਨ ਦੀ ਜਿਮਨੀ ਚੋਣ ਹੈ, ਕਰਨ ਬੁਰਜ ਨੂੰ ਜਿਹੜੀ ਟਿਕਟ ਹੈ ਉਹਦੇ ਵਾਸਤੇ 5 ਕਰੋੜ ਰੁਪਏ ਲਿੱਤਾ ਗਿਆ ਸੀ, ਤੇ ਉਸ ਤੋਂ ਬਾਅਦ ਕਰਨ ਬੁਰਜ ਉਹਨਾਂ ਨੇ ਕਿਹਾ ਕਿ ਮੈਂ ਕੋਈ ਵੀ ਪੈਸਾ ਨਹੀਂ ਦਿੱਤਾ। ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆਈਆਂ। ਭਾਜਪਾ ਦਾ ਇੱਕ ਲੀਡਰ ਹੋਣ ਦੇ ਨਾਤੇ ਉਹਨਾਂ ਨੇ ਕਿਹਾ ਕਿ ਭਾਜਪਾ ਦੀ ਜਿਹੜੇ ਸੰਬੰਧ ਨੇ ਉਹ ਪ੍ਰਤਾਪ ਬਾਜਵਾ ਨਾਲ ਨੇ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਦੀ ਇੱਕ ਫਾਈਲ ਹੈ ਜਿਹੜੀ ਕਿ ਭਗਵੰਤ ਮਾਨ ਨੇ ਆਪਣੇ ਕੋਲ ਰੱਖੀ ਹੈ ਔਰ ਕੰਧਾਂ ਟੱਪ ਕੇ ਦੂਜੇ ਦੇ ਘਰਾਂ 'ਚ ਜਾਂਦੇ ਨੇ। ਤੇ ਇਸ ਤਰ੍ਹਾਂ ਦੇ ਬਿਆਨ ਜਦੋਂ ਆਏ ਤਾਂ ਯਕੀਨਨ ਜੋ ਹੈ ਸਿਆਸਤ ਦੇ ਵਿੱਚ ਇਸ ਤਰ੍ਹਾਂ ਦੇ ਲੀਡਰ ਦੇ ਉੱਤੇ ਕਾਰਵਾਈ ਹੋਣੀ ਜ਼ਰੂਰੀ ਬਣਦੀ ਸੀ, ਲੇਕਿਨ ਇਸ ਦੀ ਵੱਡੀ ਕਾਰਵਾਈ ਹੋਏਗੀ ਇਸ ਦੇ ਬਾਰੇ ਕਿਸੇ ਨੇ ਨਹੀਂ ਸੀ ਸੋਚਿਆ, ਕਿਉਂਕਿ ਅਕਸਰ ਇਸ ਤਰ੍ਹਾਂ ਦੇ ਜਦੋਂ ਮਾਮਲੇ ਹੁੰਦੇ ਨੇ ਤੇ ਸ਼ੋਅ ਕਾਜ਼ ਨੋਟਿਸ ਜਾਰੀ ਕੀਤਾ ਜਾਂਦਾ ਹੈ, ਜੋ ਵੀ ਉਮੀਦਵਾਰ ਹੁੰਦਾ ਹੈ, ਜਿਸ ਤਰ੍ਹਾਂ ਦਾ ਵੀ ਲੀਡਰ ਹੁੰਦਾ, ਉਸ ਨੂੰ ਬੁਲਾਇਆ ਜਾਂਦਾ ਹੈ, ਉਸ ਦੀ ਗੱਲ ਸੁਣੀ ਜਾਂਦੀ ਹੈ, ਉਸ ਦੀ ਗੱਲ ਰੱਖੀ ਜਾਂਦੀ ਹੈ। ਲੇਕਿਨ ਇੱਥੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੁਣੀ ਗਈ ਔਰ ਕਾਂਗਰਸ ਦੇ ਪ੍ਰਧਾਨ ਨੇ ਸਿੱਧਾ ਹੀ ਇੱਕ ਸਿੰਗਲ ਲਾਈਨ ਦਾ ਜੋ ਹੈ ਟਵੀਟ ਜਿਹੜਾ ਕੀਤਾ ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਤੋਂ Suspend ਕੀਤਾ ਗਿਆ। ਅਸੀਂ ਦੱਸਣਾ ਚਾਹਾਂਗੇ ਕਿ ਬਰਖਾਸਤੀ ਨਹੀਂ ਹੋਈ ਹੈ, Suspend ਕੀਤਾ ਗਿਆ ਹੈ। Suspend ਔਰ ਬਰਖਾਸਤੀ 'ਚ ਥੋੜ੍ਹਾ ਜਿਹਾ ਫਰਕ ਹੁੰਦਾ, ਉਹ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ Suspend ਬੰਦੇ ਨੂੰ ਪਾਰਟੀ ਦੇ ਵਿੱਚ ਦੁਬਾਰਾ ਲਿੱਤਾ ਜਾ ਸਕਦਾ ਹੈ, ਲੇਕਿਨ ਬਰਖਾਸਤ ਜਦੋਂ ਇੱਕ ਵਾਰੀ ਪਾਰਟੀ ਤੋਂ ਕਰ ਦਿੱਤਾ ਜਾਵੇ ਤਾਂ ਉਹ ਜਿਹੜੀ ਹੈ ਉਸ ਨੂੰ ਵਾਪਸ ਆਉਣਾ ਕਾਫੀ ਮੁਸ਼ਕਲ ਹੁੰਦਾ ਹੈ। ਔਰ Navjot Kaur Sidhu ਨਾਲ ਜੋ ਇਸ ਵੇਲੇ ਹੋਇਆ ਹੈ ਉਹ Suspend ਹੋਇਆ। ਸਸਪੈਂਸ਼ਨ ਜਿਹੜੀ ਹੈ ਕਿ ਉਹਨਾਂ ਦੀ ਇਮੀਡੀਏਟ ਕਰ ਦਿੱਤੀ ਗਈ ਹੈ। Navjot Kaur Sidhu ਦਾ ਇਸ ਬਾਬਤ ਕੋਈ ਬਿਆਨ ਨਹੀਂ ਆਇਆ ਹੈ, ਲੇਕਿਨ ਪੰਜਾਬ ਕਾਂਗਰਸ ਨੇ ਇੱਕ ਜਿਹੜਾ ਸੁਨੇਹਾ ਹੈ ਉਹ ਦੇ ਦਿੱਤਾ ਹੈ ਕਿ ਪਾਰਟੀ ਦੇ ਵਿੱਚ ਇਨਡਿਸਪਲਿਨ ਕਿਸੇ ਵੀ ਸੂਰਤ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਏਗਾ। ਔਰ ਜਿਸ ਤਰੀਕੇ ਦੀ ਬਿਆਨਬਾਜ਼ੀ ਅੱਜ ਹੋਈ, ਉਹ ਸ਼ਾਇਦ ਪੰਜਾਬ ਕਾਂਗਰਸ ਦੇ ਇਤਿਹਾਸ ਅੱਜ ਤੱਕ ਨਹੀਂ ਹੋਈ। ਤੁਸੀਂ ਦੇਖੋ ਕਿ ਇਕੱਲੇ ਇੱਕ ਲੀਡਰ ਨੂੰ ਨਹੀਂ, ਸੁਖਜਿੰਦਰ ਰੰਧਾਵਾ ਹੋਣ, ਚਰਨਜੀਤ ਸਿੰਘ ਚੰਨੀ ਹੋਣ, ਰਾਜਾ ਵੜਿੰਗ ਹੋਣ ਜਾਂ ਪ੍ਰਤਾਪ ਬਾਜਵਾ, ਕਿਉਂਕਿ ਇਹ ਵੱਡੇ ਲੀਡਰ ਨੇ ਪੰਜਾਬ ਕਾਂਗਰਸ ਦੇ, ਤਾਂ ਇਹਨਾਂ ਸਾਰਿਆਂ ਦੇ ਉੱਤੇ ਨਵਜੋਤ ਕੌਰ ਸਿੱਧੂ ਨੇ ਆਪਣਾ ਕਟਾਸ ਕੀਤਾ, ਆਪਣੇ ਬਿਆਨ ਦਿੱਤੇ ਤੇ ਉਸ ਤੋਂ ਬਾਅਦ ਜਿਹੜਾ ਹੈ ਇਹ ਇੱਕ ਕਾਰਵਾਈ ਹੋਈ। ਦੱਸਣਾ ਚਾਹਾਂਗੇ ਕਿ ਨਵਜੋਤ ਸਿੰਘ ਸਿੱਧੂ ਪਹਿਲੇ ਭਾਜਪਾ 'ਚ ਸਨ, ਭਾਜਪਾ ਤੋਂ ਬਾਅਦ ਉਹ ਕਾਂਗਰਸ 'ਚ ਆਏ ਔਰ ਕਾਂਗਰਸ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਆਪਣੀ ਬਿਮਾਰੀ ਕਾਰਨ ਸਿਆਸਤ ਤੋਂ ਦੂਰ ਰਹੇ, ਲੇਕਿਨ ਜਦੋਂ ਠੀਕ ਹੁੰਦੇ ਨੇ ਤੇ ਸਿਆਸਤ 'ਚ ਐਂਟਰੀ ਮਾਰਦੇ ਨੇ ਔਰ ਸਿਆਸਤ 'ਚ ਐਂਟਰੀ ਮਾਰਨ ਤੋਂ ਬਾਅਦ ਇੱਕ ਵੱਡਾ ਜਿਹੜਾ ਹੈ ਇੱਕ ਉਹਨਾਂ ਵੱਲੋਂ ਇੱਕ ਜਿਹਨੂੰ ਅਸੀਂ ਕਹੀਏ ਜਵਾਲਾਮੁਖੀ ਬੰਬ ਨਹੀਂ, ਕਿਉਂਕਿ ਇਹ ਇਸ ਤਰ੍ਹਾਂ ਦੀ ਚੀਜ਼ ਹੈ ਜੋ ਕਿ ਨਵਜੋਤ ਕੌਰ ਸਿੱਧੂ ਜਿਸ ਤਰੀਕੇ ਨਾਲ ਅਟੈਕਿੰਗ ਹੋ ਕੇ ਆਏ, ਜਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਬਿਆਨਬਾਜ਼ੀ ਕੀਤੀ ਔਰ ਕਾਂਗਰਸ ਨੂੰ ਤੁਸੀਂ ਦੇਖੋ ਕਿ ਪਹਿਲੀ ਵਾਰ ਇਸ ਤਰ੍ਹਾਂ ਦੀ ਚੀਜ਼ ਦੇਖਣ ਨੂੰ ਮਿਲੀ ਹੈ ਕਿ ਕਾਂਗਰਸ ਨੂੰ ਇੱਕਦਮ ਐਕਸ਼ਨ ਲੈਣਾ ਪਿਆ। ਤਾਂ ਇਹ ਇੱਕ ਬੜੀ ਵੱਡੀ ਗੱਲ ਹੈ ਔਰ ਇਸ ਦੇ ਵਿੱਚ ਜਿਹੜੀ ਹੈ ਹੁਣ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਤੋਂ ਸਸਪੈਂਡ ਕੀਤਾ ਗਿਆ ਹੈ। ਤਾਂ ਫਿਲਹਾਲ ਆਉਣ ਵਾਲੇ ਸਮੇਂ 'ਚ ਨਵਜੋਤ ਕੌਰ ਸਿੱਧੂ ਕੀ ਕਰਦੇ ਨੇ, ਕਿਉਂਕਿ ਅਟਕਲਾਂ ਲਗਾਤਾਰ ਲਗਾਈਆਂ ਜਾ ਰਹੀਆਂ ਸੀ ਕਿ ਉਹ ਭਾਜਪਾ 'ਚ ਜਾ ਸਕਦੇ ਨੇ। ਹੁਣ ਰਸਤੇ ਖੁੱਲ੍ਹਦੇ ਨਜ਼ਰ ਆ ਰਹੇ ਨੇ ਕਿ ਕਿਤੇ ਨਾ ਕਿਤੇ ਭਾਜਪਾ ਵੱਲ ਜਾਣ ਦੀ ਜਿਹੜੀ ਰਾਹ ਹੈ ਉਹ ਸੌਖੀ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਇਸ ਵਾਰ ਉਹਨਾਂ ਨੇ ਪਾਰਟੀ ਨਹੀਂ ਛੱਡੀ, ਪਾਰਟੀ ਨੇ ਹੀ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਹੈ। ਔਰ ਅਗਰ ਉਹ ਬਾਹਰ ਜਾਂਦੇ ਨੇ, ਅਗਰ ਕਿਸੇ ਹੋਰ ਪਾਰਟੀ ਦਾ ਰੁਖ ਕਰਦੇ ਨੇ, ਤਾਂ ਇਹ ਆਪਣੇ ਆਪ 'ਚ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਇੱਕ ਭੂਚਾਲ ਹੋਏਗਾ, ਇੱਕ ਵੱਡਾ ਮੋੜ ਹੋਏਗਾ, ਕਿਉਂਕਿ ਸਿਆਸਤ ਦਾ ਇੱਕ ਚਿਹਰਾ ਬਦਲ ਜਾਏਗਾ। ਨਵਜੋਤ ਸਿੰਘ ਸਿੱਧੂ ਜੋ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਸੀਐਮ ਦੇ ਉਮੀਦਵਾਰ ਜਾਂ ਪੰਜਾਬ ਪ੍ਰਧਾਨਗੀ ਦੇ ਉਮੀਦਵਾਰ ਦੇ ਲਿਸਟ 'ਚ ਸਨ, ਲੇਕਿਨ ਅਚਾਨਕ ਜਿਸ ਤਰੀਕੇ ਨਾਲ ਉਹਨਾਂ ਦੀ ਪਤਨੀ ਵੱਲੋਂ ਗੱਲਬਾਤ ਕੀਤੀ ਗਈ, ਜਿਸ ਤਰ੍ਹਾਂ ਦੇ ਬਿਆਨ ਦਿੱਤੇ ਗਏ, ਤਾਂ ਉਸ ਤੋਂ ਬਾਅਦ ਸਸਪੈਂਸ਼ਨ ਨਵਜੋਤ ਕੌਰ ਸਿੱਧੂ ਦੀ ਹੋ ਚੁੱਕੀ ਹੈ। ਨਵਜੋਤ ਕੌਰ ਸਿੱਧੂ ਹੁਣ ਪੰਜਾਬ ਕਾਂਗਰਸ ਦਾ ਹਿੱਸਾ ਨਹੀਂ ਨੇ, ਫਿਲਹਾਲ ਉਹਨਾਂ ਨੂੰ ਪਾਰਟੀ 'ਚ ਸਸਪੈਂਡ ਕੀਤਾ ਗਿਆ ਹੈ। ਹੁਣ ਇਸ ਬਾਬਤ ਨਵਜੋਤ ਕੌਰ ਸਿੱਧੂ ਕੀ ਰਿਐਕਟ ਕਰਦੇ ਨੇ, ਕਿਉਂਕਿ ਸਭ ਤੋਂ ਵੱਡੀ ਚੀਜ਼ ਇਸ ਵੇਲੇ ਇਹ ਦੇਖਣ ਵਾਲੀ ਹੈ ਕਿ ਨਵਜੋਤ ਕੌਰ ਸਿੱਧੂ ਦਾ ਕੀ ਰਿਐਕਸ਼ਨ ਆਉਂਦਾ ਹੈ, ਲੇਕਿਨ ਫਿਲਹਾਲ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਹੋਰ ਵੀ ਜਿਹੜੀ ਅਪਡੇਟ ਹੋਏਗੀ, ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।